Harjot Singh ਇੱਕ ਨਿਮਾਣਾ ਸਿੱਖ ਹੋਣ ਦੇ ਨਾਤੇ ਇਨ ਬਿਨ ਉਸ ਫਰਮਾਨ ਦੇ ਉੱਤੇ ਜਿਹੜਾ ਹੈ, ਜੋ ਸੇਵਾ ਲੱਗੀ ਹੈ, ਜੋ ਧਾਰਮਿਕ ਸੇਵਾ ਲੱਗੀ ਹੈ, ਉਹ ਮੈਂ ਇਨ ਬਿਨ ਨਿਭਾਊਂਗਾ। ਮੈਂ ਜੋ ਕੁਝ ਵੀ ਹਾਂ ਜੀ, ਮੈਂ ਬੜੇ ਸਧਾਰਨ ਪਰਿਵਾਰ ਤੋਂ ਆਉਂਦਾ। ਮੈਨੂੰ ਯਾਦ ਹੈ, ਮੈਂ ਬਚਪਨ ਦੇ ਵਿੱਚ ਜਦੋਂ ਦਰਬਾਰ ਸਾਹਿਬ ਆਉਂਦਾ ਸੀ ਤਾਂ ਮੈਂ ਅਕਾਲ ਤਖਤ ਸਾਹਿਬ ਜਦੋਂ ਨਤਮਸਤਕ ਹੁੰਦਾ ਸੀ ਤਾਂ ਮੈਂ ਆਪਣੇ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਸੀ ਕਿ ਮੈਂ ਜੋ ਕੁਝ ਵੀ ਹਾਂ, ਇਸ ਦਰ ਤੋਂ ਬਣਿਆ ਹਾਂ। ਇਨਹੀ ਕੇ ਕਿਰਪਾ ਸੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋੜਪਤੀ। ਮੇਰੇ ਵਰਗੇ ਕਰੋੜਾਂ, ਮੇਰੀ ਕੋਈ ਔਕਾਤ ਨਹੀਂ, ਮੇਰੀ ਕੋਈ ਹਸਤੀ ਨਹੀਂ। ਰਾਜਨੀਤੀ ਦੇ ਵਿੱਚ ਜੋ ਮਾਨ ਸਨਮਾਨ, ਤੇ ਮੈਂ ਸਮਝਦਾ ਅਗਰ ਕੋਈ ਸਭ ਤੋਂ ਵੱਡਾ ਮਾਣ ਮੈਨੂੰ ਗੁਰੂ ਸਾਹਿਬ ਨੇ ਬਖਸ਼ਿਆ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਨਾ ਹੈ। ਉਹ ਸ਼ਹਿਰ ਜਿਸ ਨੂੰ ਨੌਵੇਂ ਪਾਤਸ਼ਾਹ ਨੇ ਖੁਦ ਵਸਾਇਆ, ਉਹ ਸ਼ਹਿਰ ਜਿੱਥੇ ਦਸਮ ਪਾਤਸ਼ਾਹ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਮੈਂ ਸਭ ਕੁਝ, ਮੇਰੀ ਕੋਈ ਹਸਤੀ ਨਹੀਂ, ਮੇਰੀ ਕੋਈ ਔਕਾਤ ਨਹੀਂ, ਮੇਰੀ ਕੋਈ ਸਮਝ ਨਹੀਂ, ਮੇਰੇ ਕੋਲ ਕੋਈ ਇਦਾਂ ਦੀ ਚੀਜ਼ ਨਹੀਂ ਜਿਹਦੇ ਤੇ ਮੈਂ ਮਾਣ ਕਰ ਸਕਦਾ। ਮੈਂ ਮਾਣ ਸਿਰਫ ਆਪਣੇ ਗੁਰੂ ਤੇ ਕਰਦਾ, ਆਪਣੇ ਛੇਵੇਂ ਪਾਤਸ਼ਾਹ ਤੇ ਕਰਦਾ। ਤੇ ਗੁਰੂ ਸਾਹਿਬ ਬਖਸ਼ਣਹਾਰ ਹੈ, ਗੁਰੂ ਸਾਹਿਬ ਦਾ ਤਖਤ ਬਖਸ਼ਣਹਾਰ ਹੈ, ਗੁਰੂ ਸਾਹਿਬ ਦੀ ਸੰਗਤ ਬਖਸ਼ਣਹਾਰ ਹੈ।